ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਰਾਤ ਨੂੰ ਸੌਣ ਵੇਲੇ ਕੁਝ ਅਜਿਹੇ ਕੰਮ ਕਰਕੇ ਸੌਂਇਆ ਕਰੋ ਕਿ ਦੇਖਣਾ ਤੁਹਾਡੀ ਜ਼ਿੰਦਗੀ ਦੇ ਵਿੱਚ ਬਹੁਤ ਚੰਗੇ ਬਦਲਾਅ ਆਉਣਗੇ। ਤੁਹਾਡੀ ਜ਼ਿੰਦਗੀ ਦੀਆਂ ਕਈ ਪਰੇਸ਼ਾਨੀਆਂ, ਦੁੱਖ, ਤਕਲੀਫਾਂ ਖਤਮ ਹੋਣੀਆਂ ਸ਼ੁਰੂ ਹੋ ਜਾਣਗੀਆਂ। ਫਿਰ ਇਹ ਕਿਹੜੇ ਕੰਮ ਹੈ, ਕਿਸ ਤਰ੍ਹਾਂ ਕਰਨੇ ਹੈ ਅਤੇ ਕਿਸ ਤਰੀਕੇ ਦੇ ਨਾਲ ਸਾਡੀ ਜ਼ਿੰਦਗੀ ਦੇ ਵਿੱਚ ਚੰਗਾ ਪ੍ਰਭਾਵ ਪੈਣਾ ਸ਼ੁਰੂ ਹੋਵੇਗਾ, ਇਹ ਸਾਰੀ ਗੱਲਬਾਤ ਆਪਾਂ ਸਾਡੀ ਅੱਜ ਦੀ ਵੀਡੀਓ ਦੇ ਵਿੱਚ ਕਰਾਂਗੇ। ਜੇਕਰ ਵੀਡੀਓ ਤੁਹਾਡੇ ਤੱਕ ਪਹੁੰਚ ਚੁੱਕੀ ਹੈ ਤੇ ਤੁਸੀਂ ਸੁਣਨੀ ਸ਼ੁਰੂ ਕਰ ਦਿੱਤੀ ਹੈ ਤਾਂ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ। ਜਿਹੜੇ ਭੈਣ ਭਰਾ ਦੁਖੀ ਨੇ, ਪਰੇਸ਼ਾਨ ਨੇ, ਉਹਨਾਂ ਭੈਣ ਭਰਾਵਾਂ ਤੱਕ ਇਹ ਵੀਡੀਓ ਨੂੰ ਪਹੁੰਚਾਉਣ ਦੀ ਮਦਦ ਕਰਿਓ ਤੇ ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਿਓ। ਤੇ ਆਓ ਵੀਡੀਓ ਸ਼ੁਰੂ ਕਰਦੇ ਹਾਂ। ਜੇਕਰ ਆਪ ਆਪਾਂ ਆਪਣੀ ਜ਼ਿੰਦਗੀ ਨੂੰ ਸੋਹਣਾ ਬਣਾਉਣਾ ਚਾਹੁੰਦੇ ਹਾਂ, ਸਰਲ ਬਣਾਉਣਾ ਚਾਹੁੰਦੇ ਹਾਂ, ਤਾਂ ਫਿਰ ਸਾਨੂੰ ਆਪਣੀ ਜ਼ਿੰਦਗੀ ਦੇ ਵਿੱਚ ਕੁਝ ਨਿਯਮ ਲਾਗੂ ਕਰਨੇ ਪੈਣਗੇ। ਤਾਂ ਬਸ ਇਹ ਰਾਤ ਨੂੰ ਸੌਣ ਵੇਲੇ ਜਿਹੜੇ ਆਪਾਂ ਕੰਮ ਕਰਨੇ ਆ ਨਾ, ਇਹ ਸਾਡੀ ਜ਼ਿੰਦਗੀ ਦੇ ਚੰਗੇ ਨਿਯਮ, ਚੰਗੀਆਂ ਆਦਤਾਂ ਨੇ ਜਿਹੜੀਆਂ ਸਾਡੀ ਜ਼ਿੰਦਗੀ ਨੂੰ ਬਦਲ ਦਿੰਦੀਆਂ ਨੇ। ਜਿਵੇਂ ਨਾ ਕਈ ਵਾਰ ਕੀ ਹੁੰਦਾ ਹੈ ਕਿ ਆਪਾਂ ਪੂਰਾ ਦਿਨ ਕੰਮਕਾਰ ਕਰਦੇ ਰਹਿੰਦੇ ਆ, ਤਾਂ ਪੂਰੇ ਦਿਨ ਦੇ ਵਿੱਚ ਸਾਡੇ ਮਨ ਦੇ ਉੱਤੇ ਕਈ ਤਰ੍ਹਾਂ ਦੇ ਬੋਝ ਹੁੰਦੇ ਆ, ਪਰੇਸ਼ਾਨੀਆਂ ਹੁੰਦੀਆਂ, ਕਿਉਂਕਿ ਪੂਰੇ ਦਿਨ ਦੇ ਵਿੱਚ ਅਸੀਂ ਬਹੁਤ ਸਾਰੇ ਲੋਕਾਂ ਨੂੰ ਮਿਲੇ। ਕਈਆਂ ਨੂੰ ਮਿਲ ਕੇ ਸਾਡੇ ਮਨ ਨੂੰ ਖੁਸ਼ੀ ਮਿਲੀ, ਕਈਆਂ ਨੂੰ ਮਿਲ ਕੇ ਸਾਡਾ ਮਨ ਉਦਾਸ ਹੋਇਆ। ਭਾਵ ਕਿ ਉਹਨਾਂ ਨੇ ਕੋਈ ਐਸੀ ਗੱਲ ਸਾਨੂੰ ਕਹਿ ਦਿੱਤੀ ਜਿਸ ਨੂੰ ਸੁਣ ਕੇ ਸਾਡਾ ਮਨ ਬਹੁਤ ਦੁਖੀ ਹੋ ਗਿਆ ਤੇ ਸਾਨੂੰ ਉਹ ਗੱਲ ਚੰਗੀ ਨਹੀਂ ਲੱਗੀ, ਉਹ ਗੱਲ ਸਾਡੇ ਮਨ ਦੇ ਵਿੱਚ ਘਰ ਕਰ ਗਈ। ਅਸੀਂ ਵਾਰ-ਵਾਰ ਉਹੀ ਗੱਲ ਨੂੰ ਸੋਚੀ ਜਾਂਦੇ ਹਾਂ ਤੇ ਸੋਚ-ਸੋਚ ਕੇ ਦੁਖੀ ਹੋਈ ਜਾ ਰਹੇ ਹਾਂ ਕਿ ਇਹਨੇ ਮੈਨੂੰ ਇਹ ਗੱਲ ਕਿਉਂ ਕਹਿ ਦਿੱਤੀ। ਜੋ ਵੀ ਦਿਨ ਭਰ ਦੀਆਂ ਗੱਲਾਂ ਕਹਿੰਦੇ, ਕਦੇ ਵੀ ਰਾਤ ਨੂੰ ਸੌਣ ਵੇਲੇ ਆਪਣੇ ਨਾਲ ਲੈ ਕੇ ਨਹੀਂ ਸੌਣੀਆਂ ਚਾਹੀਦੀਆਂ। ਨਾਲ ਲੈ ਕੇ ਸੌਣ ਤੋਂ ਭਾਵ ਕਿ ਕਈ ਵਾਰ ਅਸੀਂ ਦਿਨ ਭਰ ਦੀਆਂ ਸਾਰੀਆਂ ਗਤੀਵਿਧੀਆਂ ਨੂੰ ਸੋਚਦੇ ਰਹਿੰਦੇ ਹਾਂ, ਸੋਚਦੇ ਸੋਚਦੇ ਸੌਂ ਵੀ ਜਾਂਦੇ ਹਾਂ। ਤੇ ਜੇਕਰ ਕੋਈ ਟੈਨਸ਼ਨ ਵਾਲੀ ਗੱਲ ਹੈ, ਕੋਈ ਪਰੇਸ਼ਾਨੀ ਵਾਲੀ ਗੱਲ ਹੈ, ਦੁੱਖ ਦੇਣ ਵਾਲੀ ਗੱਲ ਹੈ, ਅਸੀਂ ਸੋਚਦੇ ਸੋਚਦੇ ਸੌਂ ਗਏ, ਤਾਂ ਫਿਰ ਭਾਵੇਂ ਆਪਾਂ ਸਾਰੀ ਰਾਤ ਸੁੱਤੇ ਰਹੇ, ਸਾਰੀ ਰਾਤ ਸੌਣ ਦੇ ਬਾਵਜੂਦ ਵੀ ਸਵੇਰੇ ਉੱਠਦਿਆਂ ਸਾਰ ਸਾਡਾ ਮਨ ਥੱਕਿਆ ਥੱਕਿਆ ਤੇ ਤਨ ਵੀ ਸਾਡਾ ਥੱਕਿਆ ਥੱਕਿਆ ਲੱਗੇਗਾ। ਸਾਡੇ ਸਰੀਰ ਨੂੰ ਪੂਰਾ ਆਰਾਮ ਨਹੀਂ ਮਿਲਣਾ, ਸਾਡੇ ਸਰੀਰ ਨੂੰ ਉਹ ਊਰਜਾ, ਐਨਰਜੀ ਨਹੀਂ ਮਿਲਣੀ ਜਿਹੜੀ ਸਾਡੇ ਸਰੀਰ ਨੂੰ ਲੋੜ ਹੁੰਦੀ ਹੈ, ਜਿਹਦੇ ਨਾਲ ਅਸੀਂ ਅਗਲੇ ਦਿਨ ਦੇ ਵਿੱਚ ਕੰਮ ਕਰਨਾ ਸੀ। ਕਿਉਂਕਿ ਸਾਰੀ ਰਾਤ ਸਾਡੇ ਮਨ ਦੇ ਵਿੱਚ ਉਹ ਬੋਝ, ਉਹ ਚਿੰਤਾ ਚੱਲਦੀ ਰਹੀ, ਜਿਹਨੇ ਸਾਡੇ ਮਨ ਨੂੰ ਕਮਜ਼ੋਰ ਕਰ ਦਿੱਤਾ, ਜਿਹਨੇ ਸਾਡੇ ਮਨ ਦਾ ਕਾਲਾਪਣ ਵਧਾ ਦਿੱਤਾ। ਇਸ ਕਰਕੇ ਰਾਤ ਨੂੰ ਸੌਣ ਵੇਲੇ ਚੰਗਾ ਚੰਗਾ ਸੋਚ ਕੇ ਸੌਂਇਆ ਕਰੋ, ਆਪਣੇ ਆਪ ਨੂੰ ਚੰਗਾ ਮੈਸੇਜ ਦੇ ਕੇ ਸੌਂ ਜਿਆ ਕਰੋ, ਕਿਉਂਕਿ ਜੋ ਗੱਲ ਆਪਾਂ ਰਾਤ ਨੂੰ ਸੌਂਦੇ ਹੋਏ ਸੋਚਦੇ ਹਾਂ, ਸੋਚਦੇ ਸੋਚਦੇ ਸੌਵਾਂਗੇ, ਉਹ ਗੱਲ ਨੇ ਆਪਣੇ ਆਪ ਹੀ ਸਾਡੇ ਮਨ ਅੰਦਰ ਚੱਲਦੇ ਰਹਿਣਾ, ਸਾਰੀ ਰਾਤ ਨੂੰ ਉਹਦਾ ਸਾਡੇ ਮਨ ਤੇ ਪ੍ਰਭਾਵ ਪੈਂਦਾ ਰਹਿਣਾ। ਜੇ ਚੰਗੀ ਗੱਲ ਸੋਚੀ, ਸਾਡਾ ਮਨ ਮਜ਼ਬੂਤ ਹੋਵੇਗਾ। ਜੇ ਕੋਈ ਮਾੜਾ ਸੋਚਦੇ ਸੋਚਦੇ ਸੌਂਗੇ ਤਾਂ ਉਹਨੇ ਸਾਡੇ ਮਨ ਦੇ ਉੱਤੇ ਮਾੜਾ ਪ੍ਰਭਾਵ ਪਾਉਣਾ। ਇਸ ਕਰਕੇ ਰਾਤ ਨੂੰ ਸੌਣ ਵੇਲੇ ਜ਼ਰੂਰ ਧਿਆਨ ਦਿਆ ਕਰੋ ਕਿ ਸਾਡੇ ਮਨ ਦੇ ਵਿੱਚ ਕੀ ਵਿਚਾਰ ਚੱਲ ਰਹੇ ਨੇ। ਜੇ ਕੋਈ ਵੀ ਚਿੰਤਾ ਬੋਝ ਹੈ ਨਾ, ਉਹਨੂੰ ਦੂਰ ਕਰਨ ਦਾ ਸਭ ਤੋਂ ਵਧੀਆ ਤਰੀਕਾ ਹੈ ਕਿ ਉਹ ਗੱਲਾਂ ਆਪਣੇ ਪਰਮਾਤਮਾ ਜੀ ਦੇ ਨਾਲ ਸ਼ੇਅਰ ਕਰਿਆ ਕਰੋ, ਕਿਉਂਕਿ ਸਾਡੇ ਮਨ ਤੇ ਕਈ ਵਾਰ ਐਸੇ ਬੋਝ ਹੁੰਦੇ ਆ ਜੋ ਅਸੀਂ ਕਿਸੇ ਦੇ ਨਾਲ ਸ਼ੇਅਰ ਨਹੀਂ ਕਰ ਸਕਦੇ, ਆਪਣੇ ਪਰਿਵਾਰ ਦੇ ਮੈਂਬਰਾਂ ਦੇ ਨਾਲ ਵੀ ਸ਼ੇਅਰ ਨਹੀਂ ਕਰ ਸਕਦੇ। ਬਾਕੀ ਪਰਿਵਾਰ ਦੇ ਮੈਂਬਰਾਂ ਨੂੰ ਆਪਾਂ ਉਹ ਦੁੱਖ ਦਰਦ ਦੱਸਿਆ ਤਾਂ ਉਹਨਾਂ ਦੇ ਮਨ ਤੇ ਵੀ ਮਾੜਾ ਪ੍ਰਭਾਵ ਪਵੇਗਾ। ਹੋ ਸਕਦਾ ਤੁਹਾਡੀ ਉਸ ਸਮੱਸਿਆ ਦਾ ਹੱਲ ਪਰਿਵਾਰ ਦੇ ਮੈਂਬਰਾਂ ਕੋਲ ਨਾ ਹੋਵੇ, ਤਾਂ ਫਿਰ ਅਸੀਂ ਖੁਦ ਤਾਂ ਚਿੰਤਾ ਦੇ ਵਿੱਚ ਸਾਂ, ਉਹਨਾਂ ਨੂੰ ਵੀ ਚਿੰਤਾ ਦੇ ਵਿੱਚ ਪਾ ਦਿੱਤਾ। ਇਸ ਕਰਕੇ ਸਭ ਤੋਂ ਵਧੀਆ ਤਰੀਕਾ ਤਾਂ ਇਹੀ ਹੈ ਕਿ ਮਨ ਦੀ ਜੋ ਵੀ ਚਿੰਤਾ ਹੈ, ਮਨ ਦੇ ਜੋ ਵੀ ਸੰਕਲਪ ਹੈ, ਸਵਾਲ ਹੈ, ਪਰਮਪਿਤਾ ਪਰਮਾਤਮਾ ਜੀ ਦੇ ਅੱਗੇ ਰੱਖ ਦਿਓ। ਜਦੋਂ ਆਪਾਂ ਪਿਤਾ ਪਰਮਾਤਮਾ ਜੀ ਦੇ ਨਾਲ ਗੱਲਾਂ ਕਰਦੇ ਆ ਨਾ, ਮਨ ਦੇ ਬੋਝ ਵੀ ਹਲਕੇ ਹੋ ਜਾਂਦੇ ਆ ਅਤੇ ਸਾਨੂੰ ਉਹ ਸਮੱਸਿਆ ਮੁਸ਼ਕਲ ਦੇ ਵਿੱਚੋਂ ਬਾਹਰ ਆਉਣ ਦਾ ਰਾਹ ਵੀ ਮਿਲ ਜਾਂਦਾ ਹੈ, ਕਿਉਂਕਿ ਵਾਹਿਗੁਰੂ ਜੀ ਸਿਰਫ ਸਾਡੀਆਂ ਸਮੱਸਿਆਵਾਂ ਨੂੰ ਹੀ ਸੁਣਦੇ ਨਹੀਂ, ਉਹਨਾਂ ਦੇ ਹੱਲ ਵੀ ਕਰਕੇ ਦਿੰਦੇ ਆ। ਇਸ ਕਰਕੇ ਨਾ ਇਹ ਤਾਂ ਕੰਮ ਜ਼ਰੂਰ ਕਰਿਆ ਕਰੋ ਕਿ ਭਾਵੇਂ ਤੁਸੀਂ ਆਪਣੇ ਪਰਿਵਾਰ ਦੇ ਮੈਂਬਰਾਂ ਦੇ ਨਾਲ, ਦੋਸਤਾਂ ਮਿੱਤਰਾਂ ਦੇ ਨਾਲ ਆਪਣੇ ਦਿਲ ਦੀ ਹਰ ਇੱਕ ਗੱਲ ਸ਼ੇਅਰ ਕਰ ਲੈਂਦੇ ਹੋ, ਤਾਂ ਵੀ ਤੁਸੀਂ ਪਰਮਾਤਮਾ ਦੇ ਨਾਲ ਸ਼ੇਅਰ ਜ਼ਰੂਰ ਕਰਿਆ ਕਰੋ। ਇਹਦੇ ਨਾਲ ਬਹੁਤ ਚੰਗਾ ਪ੍ਰਭਾਵ ਪਵੇਗਾ। ਤੇ ਰਾਤ ਨੂੰ ਸੌਣ ਵੇਲੇ ਵਾਹਿਗੁਰੂ ਜੀ ਦਾ ਨਾਮ ਜਪਦੇ ਜਪਦੇ ਸੌਣਾ ਬਹੁਤ ਜ਼ਰੂਰੀ ਹੈ। ਜੇ ਰਾਤ ਨੂੰ ਆਪਾਂ ਗੁਰੂ ਗੁਰੂ ਕਰਦਿਆਂ ਸੌਵਾਂਗੇ ਤਾਂ ਸਵੇਰੇ ਆਪਣੇ ਆਪ ਹੀ ਗੁਰੂ ਗੁਰੂ ਕਰਦਿਆਂ ਉੱਠਾਂਗੇ। ਤਾਂ ਜੋ ਵੀ ਸ਼ਬਦ ਜਾਪ, ਜੋ ਵੀ ਪਾਠ ਤੁਹਾਨੂੰ ਕੰਠ ਹੈ, ਉਹ ਜਪਦੇ ਜਪਦੇ ਸੌਂ ਜਾਓ। ਕੀਰਤਨ ਸੋਹਿਲਾ ਸਾਹਿਬ ਜੀ ਦੀ ਬਾਣੀ ਤਾਂ ਹਰੇਕ ਗੁਰਮੁਖ ਦੇ ਲਈ ਪੜ੍ਹਨੀ ਲਾਜ਼ਮੀ ਹੈ। ਇਹ ਬਾਣੀ ਪੜ੍ਹਨ ਤੋਂ ਬਾਅਦ ਵੀ ਜੇਕਰ ਤੁਹਾਨੂੰ ਨੀਂਦ ਨਹੀਂ ਆ ਰਹੀ, ਪਹਿਲੀ ਗੱਲ ਤਾਂ ਨੀਂਦ ਆ ਜਾਵੇਗੀ। ਜੇ ਨਹੀਂ ਆ ਰਹੀ ਤਾਂ ਤੁਸੀਂ ਵਾਹਿਗੁਰੂ ਜੀ ਦਾ ਜਾਪ ਕਰੀ ਜਾਓ, ਜਾਂ ਫਿਰ ਦਸਾਂ ਹੀ ਗੁਰੂ ਸਾਹਿਬਾਨਾਂ ਦੇ ਨਾਮ ਦਾ ਜਾਪ ਕਰਨਾ ਸ਼ੁਰੂ ਕਰ ਦਿਓ।
ਕਿਸੇ ਵੀ ਤਰੀਕੇ ਦੇ ਨਾਲ ਮਨ ਨੂੰ ਗੁਰੂ ਚਰਨਾਂ ਦੇ ਨਾਲ ਜੋੜ ਕੇ ਰੱਖਣਾ ਹੈ ਤੇ ਹਰ ਰੋਜ਼ ਵਾਹਿਗੁਰੂ ਜੀ ਦੇ ਅੱਗੇ ਅਰਦਾਸ ਬੇਨਤੀ ਜ਼ਰੂਰ ਕਰਨੀ ਹੈ ਕਿ ਪਾਤਸ਼ਾਹ ਅੰਮ੍ਰਿਤ ਵੇਲੇ ਦੇ ਵਿੱਚ ਉਠਾ ਦੇਣਾ। ਮਹਾਂਪੁਰਖ ਜੀ ਕਹਿੰਦੇ ਅੰਮ੍ਰਿਤ ਵੇਲੇ ਦਾ ਵੇਲਾ ਬਹੁਤ ਪਾਵਰਫੁਲ ਹੈ। ਇਸ ਵੇਲੇ ਦੇ ਵਿੱਚ ਉੱਠਣਾ ਸਮਝੋ ਤੁਹਾਡੇ ਭਾਗ, ਤੁਹਾਡੀ ਕਿਸਮਤ ਬਹੁਤ ਚੰਗੀ ਹੈ। ਜੇ ਤੁਸੀਂ ਇਸ ਵੇਲੇ ਦੇ ਵਿੱਚ ਉੱਠ ਰਹੇ ਹੋ, ਉੱਠ ਕੇ ਭਜਨ ਬੰਦਗੀ ਕਰ ਰਹੇ ਹੋ ਨਾ, ਇਹਦਾ ਮਤਲਬ ਵਾਹਿਗੁਰੂ ਜੀ ਦੀ ਬਹੁਤ ਕਿਰਪਾ ਤੁਹਾਡੇ ਤੋਂ ਹੋ ਰਹੀ ਹੈ। ਤੁਸੀਂ ਆਪਣੇ ਪਾਤਸ਼ਾਹ ਜੀ ਦੇ ਬਹੁਤ ਪਿਆਰੇ ਬੱਚੇ ਹੋ, ਤੁਸੀਂ ਸਹੀ ਰਾਹ ਤੇ ਚੱਲ ਰਹੇ ਹੋ, ਕਿਉਂਕਿ ਅੰਮ੍ਰਿਤ ਵੇਲੇ ਦਾ ਵੇਲਾ ਵਾਹਿਗੁਰੂ ਜੀ ਦੀ ਕਿਰਪਾ ਤੋਂ ਬਿਨਾਂ ਨਹੀਂ ਮਿਲਦਾ, ਉਹਨਾਂ ਦੀ ਖੁਸ਼ੀ ਤੋਂ ਬਿਨਾਂ ਨਹੀਂ ਮਿਲਦਾ। ਤਾਂ ਵਾਹਿਗੁਰੂ ਜੀ ਖੁਸ਼ ਸਾਡੇ ਤੋਂ ਉਦੋਂ ਹੁੰਦੇ ਆ ਨਾ ਜਦੋਂ ਅਸੀਂ ਚੰਗੇ ਕੰਮ ਕਰਦੇ ਹਾਂ, ਨੇਕ ਕੰਮ ਕਰਦੇ ਹਾਂ, ਵਾਹਿਗੁਰੂ ਜੀ ਦੇ ਦੱਸੇ ਅਨੁਸਾਰ ਚੱਲਦੇ ਹਾਂ। ਤੇ ਜੇ ਅੰਮ੍ਰਿਤ ਵੇਲੇ ਉੱਠ ਰਹੇ ਹੋ ਤਾਂ ਸਮਝੋ ਵਾਹਿਗੁਰੂ ਜੀ ਖੁਸ਼ ਹੋਏ ਨੇ, ਫਿਰ ਤਾਂ ਸ਼ੁਕਰਾਨਾ ਕਰੋ ਕਿ ਵਾਹਿਗੁਰੂ ਜੀ ਤੁਹਾਡਾ ਸ਼ੁਕਰ ਹੈ, ਸ਼ੁਕਰ ਹੈ ਕਿ ਤੁਸੀਂ ਇਸ ਵੇਲੇ ਬਖਸ਼ੇ। ਜੇ ਅਜੇ ਤੱਕ ਨਹੀਂ ਉੱਠਿਆ ਜਾਂਦਾ ਤਾਂ ਵਾਹਿਗੁਰੂ ਜੀ ਤੋਂ ਜਦੋਂ ਵੀ ਕੁਝ ਮੰਗੋ, ਬਸ ਅੰਮ੍ਰਿਤ ਵੇਲਾ, ਅੰਮ੍ਰਿਤ ਵੇਲੇ ਦਾ ਨਾਮ ਮੰਗੋ, ਕਿਉਂਕਿ ਜਿਹਨੂੰ ਇਹ ਦੋ ਦਾਤਾਂ ਮਿਲ ਗਈਆਂ ਨਾ, ਅੰਮ੍ਰਿਤ ਵੇਲੇ ਦਾ ਜਾਗਣਾ ਅਤੇ ਅੰਮ੍ਰਿਤ ਵੇਲੇ ਸੰਭਾਲਣਾ ਆ ਗਿਆ। ਸੰਭਾਲਣ ਤੋਂ ਭਾਵ ਕਿ ਅੰਮ੍ਰਿਤ ਵੇਲੇ ਦਾ ਵੇਲਾ ਭਜਨ ਬੰਦਗੀ ਕਰਨ ਦਾ ਵੇਲਾ ਹੈ, ਪਰਮਾਤਮਾ ਦਾ ਨਾਮ ਜਪਣ ਦਾ ਵੇਲਾ ਹੈ। ਜਿਹਨੇ ਉੱਠ ਕੇ ਇਹ ਕੰਮ ਕਰ ਲਿਆ, ਸਮਝੋ ਤਰੱਕੀਆਂ ਦੇ ਵਿੱਚ ਹੋ ਗਿਆ। ਪਾਤਸ਼ਾਹ ਜੀ ਤੋਂ ਲੈ ਕੇ ਦਸਾਂ ਹੀ ਗੁਰੂ ਸਾਹਿਬਾਨਾਂ ਨੇ, ਸਿੰਘ ਸ਼ਹੀਦ ਸਿੰਘਾਂ ਨੇ, ਕਮਾਈ ਵਾਲੇ ਸੰਤ ਮਹਾਂਪੁਰਖਾਂ ਨੇ, ਸਭ ਨੇ ਸਾਨੂੰ ਇੱਕ ਗੱਲ ਵਾਰ-ਵਾਰ ਸਮਝਾਈ ਹੈ ਕਿ ਅੰਮ੍ਰਿਤ ਵੇਲੇ ਉੱਠੋ, ਅੰਮ੍ਰਿਤ ਵੇਲੇ ਉੱਠ ਕੇ ਭਜਨ ਬੰਦਗੀ ਕਰੋ, ਕਿਉਂਕਿ ਇਹ ਵੇਲਾ ਪਿਤਾ ਪਰਮਾਤਮਾ ਦਾ ਵੇਲਾ ਹੈ, ਉਹਨਾਂ ਦਾ ਨਾਮ ਜਪਣ ਦਾ ਵੇਲਾ ਹੈ। ਜੋ ਮਨੁੱਖ ਇਮਾਨਦਾਰੀ ਦੇ ਨਾਲ ਇਹ ਵੇਲਾ ਪਰਮਾਤਮਾ ਦੇ ਚਰਨਾਂ ਵਿੱਚ ਭੇਂਟ ਕਰਦੇ ਆ, ਪਾਤਸ਼ਾਹ ਉਹਨਾਂ ਤੇ ਬਹੁਤ ਕਿਰਪਾ ਕਰਦੇ ਆ। ਇਸ ਕਰਕੇ ਜਾਂ ਤਾਂ ਜੇ ਤਾਂ ਉੱਠ ਰਹੇ ਹੋ ਤਾਂ ਫਿਰ ਸ਼ੁਕਰਾਨਾ ਕਰੋ, ਜੇ ਨਹੀਂ ਉੱਠ ਪਾ ਰਹੇ ਤਾਂ ਆਪਣੇ ਦਿਨ ਭਰ ਦੇ ਕੰਮਾਂ ਵੱਲ ਧਿਆਨ ਦਿਓ ਕਿ ਕਿਤੇ ਮੇਰੇ ਕੋਲੋਂ ਗਲਤੀ ਦੇ ਨਾਲ ਕੁਝ ਗਲਤ ਤਾਂ ਨਹੀਂ ਹੋ ਰਿਹਾ, ਕਿਸੇ ਦਾ ਦਿਲ ਤਾਂ ਨਹੀਂ ਦੁਖਾ ਰਿਹਾ, ਕਿਸੇ ਦਾ ਵੀ ਮੇਰੇ ਤੋਂ ਕੁਝ ਮਾੜਾ ਤਾਂ ਨਹੀਂ ਹੋਇਆ। ਬਚਨਾਂ ਰਾਹੀਂ, ਹੱਥਾਂ ਰਾਹੀਂ, ਕਿਸੇ ਵੀ ਤਰੀਕੇ ਦੇ ਨਾਲ ਕਿਸੇ ਦਾ ਮਾੜਾ ਨਾ ਤਾਂ ਸੋਚਣਾ ਹੈ, ਨਾ ਹੀ ਮਾੜਾ ਕਰਨਾ ਹੈ, ਤਾਂ ਆਪਣੇ ਆਪ ਹੀ ਵਾਹਿਗੁਰੂ ਜੀ ਦੀ ਕਿਰਪਾ ਵਰਤਦੀ ਹੈ। ਬਾਕੀ ਹਰ ਰੋਜ਼ ਰਾਤ ਨੂੰ ਸੌਣ ਤੋਂ ਪਹਿਲਾਂ ਵਾਹਿਗੁਰੂ ਜੀ ਤੇ ਅਰਦਾਸ ਬੇਨਤੀ ਕਰਨੀ ਬਹੁਤ ਜ਼ਰੂਰੀ ਹੈ।
ਜਪਿਆ ਹੋਇਆ ਨਾਮ, ਰਾਤ ਦੀ ਕੀਤੀ ਹੋਈ ਅਰਦਾਸ ਬੇਨਤੀ, ਮਹਾਂਪੁਰਖ ਜੀ ਕਹਿੰਦੇ ਉਹ ਫੁੱਲ ਹੈ ਜਿਹਨੂੰ ਸਵੇਰੇ ਉੱਠ ਕੇ ਫਲ ਲੱਗਦਾ ਹੈ। ਰਾਤ ਨੂੰ ਸੌਣ ਵੇਲੇ ਸਭ ਤੋਂ ਪਹਿਲਾਂ ਮਨ ਦੇ ਜੋ ਵੀ ਬੋਝ ਹੈ, ਚਿੰਤਾਵਾਂ ਨੇ, ਦੁੱਖ ਤਕਲੀਫਾਂ ਨੇ, ਪਰੇਸ਼ਾਨੀਆਂ ਨੇ, ਕੋਈ ਵੀ ਰਾਜ ਹੈ ਨਾ, ਉਸ ਪਰਮਾਤਮਾ ਦੇ ਨਾਲ ਜ਼ਰੂਰ ਸ਼ੇਅਰ ਕਰਿਆ ਕਰੋ। ਉਹ ਅੰਤਰਜਾਮੀ ਪਾਤਸ਼ਾਹ ਭਾਵੇਂ ਸਭ ਕੁਝ ਜਾਣਦੇ ਆ, ਉਹ ਇਹ ਨਹੀਂ ਹੈ ਵੀ ਜੇ ਅਸੀਂ ਦੱਸਾਂਗੇ ਤਾਂ ਹੀ ਉਹਨਾਂ ਨੂੰ ਪਤਾ ਲੱਗਣਾ, ਉਹ ਸਭ ਕੁਝ ਜਾਣਦੇ ਆ। ਪਰ ਜਦੋਂ ਅਸੀਂ ਬੋਲ ਬੋਲ ਕੇ ਗੱਲਾਂ ਆਪਣੇ ਵਾਹਿਗੁਰੂ ਜੀ ਦੇ ਨਾਲ ਕਰਦੇ ਹਾਂ ਨਾ, ਤਾਂ ਸਾਡਾ ਮਨ ਜਾਂ ਮਨ ਰਾਹੀਂ ਆਪਣੇ ਵਾਹਿਗੁਰੂ ਜੀ ਦੇ ਨਾਲ ਗੱਲਾਂ ਕਰਦੇ ਆ ਨਾ, ਸਾਡੇ ਮਨ ਤੇ ਬੋਝ ਹਲਕੇ ਹੁੰਦੇ ਆ। ਇਹਦੇ ਵਿੱਚ ਸਾਡਾ ਹੀ ਫਾਇਦਾ ਹੈ, ਬਾਕੀ ਉਹ ਸਭ ਕੁਝ ਜਾਣਦੇ ਆ। ਜਦੋਂ ਆਪਾਂ ਆਪਣੇ ਮੂੰਹੋਂ ਉਹ ਗੱਲਾਂ ਉਹਨਾਂ ਦੇ ਅੱਗੇ ਰੱਖਾਂਗੇ, ਉਹਨਾਂ ਦੇ ਹੱਲ ਮੰਗਾਂਗੇ, ਤਾਂ ਸਾਡਾ ਮਨ ਸ਼ਾਂਤ ਹੋ ਜਾਵੇਗਾ। ਮਨ ਸ਼ਾਂਤ ਹੋ ਗਿਆ ਤਾਂ ਸਮਝੋ ਜ਼ਿੰਦਗੀ ਵਿੱਚ ਸਭ ਕੁਝ ਠੀਕ ਹੋ ਗਿਆ, ਕਿਉਂਕਿ ਮਨ ਦੇ ਹੀ ਸਾਰੇ ਕਾਰਨਾਮੇ ਹੈ। ਮਨ ਹੀ ਸਾਨੂੰ ਦੁਖੀ ਕਰਦਾ ਹੈ, ਮਨ ਹੀ ਸਾਨੂੰ ਸੁਖੀ। ਜੇ ਮਨ ਦੇ ਵਿੱਚ ਕਾਲਾਪਨ ਹੈ, ਫਿਰ ਸਾਰੇ ਕੰਮ ਵਿਗੜਦੇ ਜਾਂਦੇ ਆ। ਜੇ ਮਨ ਸ਼ਾਂਤ ਹੈ, ਟਿਕਿਆ ਹੋਇਆ ਹੈ, ਤਾਂ ਫਿਰ ਇਹ ਮਨ ਨੇ ਸਾਡੇ ਲਈ ਤਰੱਕੀ ਦੇ ਰਾਹ ਖੋਲ ਦੇਣੇ ਆ। ਇਸ ਕਰਕੇ ਸਭ ਤੋਂ ਜ਼ਰੂਰੀ ਹੈ ਆਪਣੇ ਮਨ ਦਾ ਖਿਆਲ ਰੱਖਣਾ। ਮਨ ਤੇ ਕਿਸੇ ਵੀ ਤਰ੍ਹਾਂ ਦਾ ਕੋਈ ਬੋਝ, ਚਿੰਤਾ ਨਹੀਂ ਰੱਖਣੀ ਚਾਹੀਦੀ। ਜੇ ਕੋਈ ਚਿੰਤਾ ਹੈ ਤਾਂ ਵਾਹਿਗੁਰੂ ਜੀ ਦੇ ਨਾਲ ਸ਼ੇਅਰ ਕਰੋ ਅਤੇ ਚਿੰਤਾ ਨੂੰ, ਪਰੇਸ਼ਾਨੀ ਨੂੰ ਸੋਚਣ ਦੀ ਬਜਾਏ ਉਹਦੇ ਹੱਲ ਬਾਰੇ ਸੋਚੋ। ਦੁਨੀਆ ਦੇ ਉੱਤੇ ਕੋਈ ਐਸੀ ਮੁਸ਼ਕਲ ਪਰੇਸ਼ਾਨੀ ਨਹੀਂ ਹੈ, ਦੁੱਖ ਨਹੀਂ ਹੈ ਜਿਹਦਾ ਹੱਲ ਨਾ ਹੋ ਸਕੇ। ਸਭ ਕੁਝ ਹੋ ਸਕਦਾ ਹੈ, ਬਸ ਆਪਣੇ ਮਨ ਨੂੰ ਸ਼ਾਂਤ ਰੱਖਣ ਦੀ ਲੋੜ ਹੈ। ਤੇ ਮਨ ਸ਼ਾਂਤ ਤਾਂ ਹੀ ਰਹਿੰਦਾ ਹੈ ਜਦੋਂ ਇਹ ਗੁਰੂ ਚਰਨਾਂ ਦੇ ਨਾਲ ਜੁੜਿਆ ਹੋਵੇ। ਤਾਂ ਇਹ ਮਨ ਨੂੰ ਗੁਰੂ ਚਰਨਾਂ ਦੇ ਨਾਲ ਜੋੜ ਕੇ ਰੱਖੋ, ਖਾਸ ਕਰਕੇ ਰਾਤ ਦੇ ਵੇਲੇ। ਰਾਤ ਵੇਲੇ ਗੁਰੂ ਗੁਰੂ ਕਰਦਿਆਂ ਸੌਵੋ, ਮਨ ਦੇ ਵਿੱਚ ਚੰਗੇ ਵਿਚਾਰ ਭਰ ਕੇ ਸੌਵੋ, ਕਿਉਂਕਿ ਜੋ ਤੁਸੀਂ ਸੋਚਦੇ ਸੋਚਦੇ ਸੌਵੋਗੇ ਉਹ ਸਾਰੀ ਰਾਤ ਆਪਣੇ ਆਪ ਤੁਹਾਡੇ ਮਨ ਅੰਦਰ ਚੱਲਦਾ ਰਹਿਣਾ ਹੈ। ਉਹਨੇ ਤੁਹਾਡੇ ਮਨ ਨੂੰ ਬਹੁਤ ਪ੍ਰਭਾਵਿਤ ਕਰਨਾ ਹੈ। ਉਹਦਾ ਅਸਰ ਤੁਹਾਨੂੰ ਉੱਠਦਿਆਂ ਸਾਰ ਹੀ ਦਿਸ ਜਾਣਾ ਹੈ। ਜੇ ਤੁਹਾਨੂੰ ਨਹੀਂ ਯਕੀਨ ਤਾਂ ਤੁਸੀਂ ਸੱਤ ਦਿਨ ਲਗਾਤਾਰ ਵਾਹਿਗੁਰੂ ਜੀ ਦਾ ਨਾਮ ਜਪਦੇ ਜਪਦੇ ਸੌਵੋ, ਵਾਹਿਗੁਰੂ ਜੀ ਦੇ ਅੱਗੇ ਅਰਦਾਸ ਬੇਨਤੀ ਕਰਕੇ ਸੌਵੋ, ਤੁਹਾਨੂੰ ਆਪਣੇ ਆਪ ਹੀ ਤੁਹਾਡੀ ਜ਼ਿੰਦਗੀ ਦੇ ਵਿੱਚ ਫਰਕ ਦਿਸਣਾ ਸ਼ੁਰੂ ਹੋ ਜਾਣਾ ਹੈ ਵੀ ਸਾਡੇ ਕੰਮ ਬੜੇ ਆਸਾਨ ਹੋ ਗਏ ਆ, ਸਾਡਾ ਮਨ ਸ਼ਾਂਤ ਰਹਿਣ ਲੱਗ ਗਿਆ। ਪਰ ਜੇਕਰ ਤੁਸੀਂ ਵਾਹਿਗੁਰੂ ਜੀ ਦੇ ਨਾਮ ਦੀ ਬਜਾਏ ਚਿੰਤਾ ਜਾਂ ਕੋਈ ਹੋਰ ਮਾੜੇ ਖਿਆਲ ਤੁਹਾਡੇ ਮਨ ਦੇ ਵਿੱਚ ਚੱਲਦਿਆਂ ਚੱਲਦਿਆਂ ਤੁਹਾਨੂੰ ਨੀਂਦ ਆ ਗਈ, ਤਾਂ ਫਿਰ ਉਹਨਾਂ ਖਿਆਲਾਂ ਨੇ ਤੁਹਾਡੇ ਮਨ ਨੂੰ ਬਹੁਤ ਕਮਜ਼ੋਰ ਕਰਨਾ ਹੈ। ਸੋ ਵਾਹਿਗੁਰੂ ਦੇ ਨਾਮ ਨੇ ਹੀ ਤੁਹਾਨੂੰ ਬਚਾਉਣਾ ਹੈ, ਵਾਹਿਗੁਰੂ ਜੀ ਦੇ ਨਾਮ ਨੇ ਹੀ ਸਾਡਾ ਬੇੜਾ ਪਾਰ ਲਗਾਉਣਾ ਹੈ। ਗੁਰੂ ਗੁਰੂ ਕਰਦੇ ਸੌਂਇਆ ਕਰੋ, ਗੁਰੂ ਗੁਰੂ ਕਰਦੇ ਰਿਹਾ ਕਰੋ। ਵਾਹਿਗੁਰੂ ਜੀ ਦੇ ਨਾਮ ਦੀ ਤਾਕਤ ਤੁਹਾਨੂੰ ਆਪਣੇ ਆਪ ਪਤਾ ਲੱਗ ਜਾਵੇਗੀ, ਖਾਸ ਕਰਕੇ ਰਾਤ ਨੂੰ ਸੌਣ ਵੇਲੇ। ਰਾਤ ਜਪਦੇ ਸੋਵਾਂਗੇ ਤਾਂ ਸਵੇਰੇ ਉੱਠਣਾ ਵੀ ਆਸਾਨ ਹੋ ਜਾਣਾ ਹੈ, ਸਵੇਰੇ ਜਾਗ ਵੀ ਆਪਣੇ ਆਪ ਹੀ ਆ ਜਾਵੇਗੀ। ਸਵੇਰੇ ਉੱਠਦਿਆਂ ਸਾਰ ਸਾਡਾ ਤਨ ਅਤੇ ਮਨ ਵੀ ਚੁਸਤੀ ਫੁਰਤੀ ਦੇ ਵਿੱਚ ਰਹੇਗਾ, ਜਿਹਦੇ ਨਾਲ ਅਸੀਂ ਸਾਰਾ ਦਿਨ ਵਧੀਆ ਕੰਮ ਧੰਦੇ ਕਰ ਪਾਵਾਂਗੇ। ਸੋ ਵੀਡੀਓ ਜੇਕਰ ਤੁਹਾਨੂੰ ਚੰਗੀ ਲੱਗੀ ਤਾਂ ਇਸ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਤੇ ਕਮੈਂਟ ਬਾਕਸ ਦੇ ਵਿੱਚ ਤੁਸੀਂ ਆਪਣੇ ਵਿਚਾਰ ਵੀ ਜ਼ਰੂਰ ਲਿਖ ਕੇ ਸੈਂਡ ਕਰਿਓ। ਜੇਕਰ ਵੀਡੀਓ ਦੇ ਵਿੱਚ ਕੋਈ ਵੀ ਗੱਲ ਤੁਹਾਨੂੰ ਨਾ ਚੰਗੀ ਲੱਗੀ ਹੋਵੇ ਤਾਂ ਆਪਣੀ ਛੋਟੀ ਜਾਂ ਵੱਡੀ ਭੈਣ ਸਮਝ ਕੇ ਮੁਆਫ ਕਰ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ।